ਸਰਦਾਰ ਵੱਲਭ ਭਾਈ ਪਟੇਲ ਜੀ ਦੀ 150ਵੀਂ ਜਯੰਤੀ ਦੇ ਮੌਕੇ ਉੱਤੇ ਸਾਡੇ ਮਾਨਯ ਪ੍ਰਧਾਨ ਮੰਤਰੀ ਮੋਦੀ ਜੀ ਨੇ ਸਾਰੇ ਭਾਰਤ ਦੇਸ਼ ਵਿੱਚ ਅਨੇਕਤਾ ਵਿੱਚ ਏਕਤਾ ਦੇ ਆਪਣੇ ਮੈਸੇਜ ਨੂੰ ਪੂਰਾ ਕਰਨ ਦੇ ਲਈ ਹੀ ਇਸ ਜ਼ਿਲ੍ਹੇ ਲੈਵਲ ਅਤੇ ਨੈਸ਼ਨਲ ਲੈਵਲ ਪਦਯਾਤਰਾ ਦਾ ਪ੍ਰੋਗਰਾਮ ਉਲੀਕਿਆ ਹੈ, ਜਿਸ ਦੀ ਕਿ ਸ਼ੁਰੂਆਤ ਸਾਡੇ ਕੇਂਦਰੀ ਮੰਤਰੀ ਸ਼੍ਰੀ ਮਨਸੁਖ ਮਾਂਡਵੀਆ ਜੀ ਨੇ 6 ਅਕਤੂਬਰ ਨੂੰ ਡਿਜੀਟਲ ਕਾਨਫਰੰਸ ਦੇ ਰਾਹੀਂ ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰਕੇ ਕੀਤੀ ਅਤੇ ਉਸ ਦੇ ਨਾਲ ਹੀ 31 ਅਕਤੂਬਰ ਤੋਂ ਸ਼ੁਰੂ ਹੋ ਕੇ 25 ਨਵੰਬਰ ਤੱਕ ਜੋ ਹੈ ਜ਼ਿਲ੍ਹੇ ਲੈਵਲ ਦੀ ਪਦਯਾਤਰਾਵਾਂ ਹੋਣਗੀਆਂ, ਜਿਸ ਵਿੱਚ ਸਾਡੇ ਜ਼ਿਲ੍ਹੇ ਪ੍ਰਸ਼ਾਸਨ ਦੇ ਨਾਲ, ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ, ਅਲੱਗ-ਅਲੱਗ ਵਿਭਾਗਾਂ ਨਾਲ ਸਹਿਯੋਗ ਕਰਦੇ ਹੋਏ ਸਕੂਲ ਅਤੇ ਕਾਲਜਾਂ ਦੇ ਬੱਚਿਆਂ ਦੇ ਨਾਲ, ਐਨਸੀਸੀ, ਐਨਐਸਐਸ ਅਤੇ ਸਾਡੇ ਮੇਰਾ ਯੁਵਾ ਭਾਰਤ ਦੇ ਵਲੰਟੀਅਰ ਦੇ ਨਾਲ ਮਿਲ ਕੇ ਇੱਕ ਪਦਯਾਤਰਾ ਦਾ ਆਯੋਜਨ ਕੀਤਾ ਜਾਵੇਗਾ। 31 ਅਕਤੂਬਰ ਤੋਂ ਸ਼ੁਰੂ ਹੋ ਕੇ 25 ਨਵੰਬਰ ਤੱਕ ਜੋ ਹੈ ਸਾਡੇ ਪੂਰੇ ਭਾਰਤ ਦੇਸ਼ ਵਿੱਚ ਹਰੇਕ ਜ਼ਿਲ੍ਹੇ ਵਿੱਚ ਪਦਯਾਤਰਾਵਾਂ ਹੋਣਗੀਆਂ। ਉਸ ਤੋਂ ਬਾਅਦ ਜੋ ਹੈ 26 ਨਵੰਬਰ ਤੋਂ ਲੈ ਕੇ 6 ਦਸੰਬਰ ਤੱਕ ਨੈਸ਼ਨਲ ਲੈਵਲ ਪਦਯਾਤਰਾ ਦਾ ਆਰਗੇਨਾਈਜੇਸ਼ਨ ਕੀਤਾ ਜਾਏਗਾ, ਜੋ ਕਿ ਗੁਜਰਾਤ ਸਟੇਟ ਵਿੱਚ ਸਰਦਾਰ ਵੱਲਭ ਭਾਈ ਪਟੇਲ ਜੀ ਦੀ ਜਨਮ ਭੂਮੀ ਤੋਂ ਸ਼ੁਰੂ ਕਰਕੇ StatueOfUnity ਤੱਕ ਜਾਏਗਾ। ਇਸ ਪ੍ਰੋਗਰਾਮ ਦਾ ਮੁੱਖ ਮੰਤਵ ਇਹੀ ਹੈ ਕਿ ਜਿਵੇਂ ਸਰਦਾਰ ਵੱਲਭ ਭਾਈ ਪਟੇਲ ਜੀ ਨੇ ਭਾਰਤ ਦੇਸ਼ ਦੀ ਆਜ਼ਾਦੀ ਵੇਲੇ ਜਿਵੇਂ ਵੱਖ-ਵੱਖ ਰਿਆਸਤਾਂ ਨੂੰ ਜੋੜਦੇ ਹੋਏ ਇੱਕ ਭਾਰਤ ਦਾ ਨਿਰਮਾਣ ਕੀਤਾ ਸੀਗਾ, ਆਪਾਂ ਵੀ, ਅਸੀਂ ਸਭ ਨੇ ਮਿਲ ਕੇ ਵੀ, ਸਾਰੇ ਸਾਡੇ ਭਾਰਤ ਦੇ ਦੇਸ਼ ਦੇ ਨਾਗਰਿਕਾਂ ਨੇ ਮਿਲ ਕੇ ਵੀ ਜੋ ਹੈ 2047 ਤੱਕ ਵਿਕਸਿਤ ਭਾਰਤ ਬਣਾਉਣ ਦੇ ਜੋ ਸਾਡਾ ਟੀਚਾ ਹੈ, ਉਸ ਨੂੰ ਪੂਰਾ ਕਰਨਾ ਹੈ। ਉਹ ਕਿਵੇਂ ਹੋ ਸਕਦਾ ਕਿ ਜਿਵੇਂ ਕਿ ਅਸੀਂ ਅਲੱਗ-ਅਲੱਗ, ਭਾਵੇਂ ਬੇਸ਼ੱਕ ਅਲੱਗ-ਅਲੱਗ ਧਰਮਾਂ ਤੋਂ, ਜਾਤਾਂ ਤੋਂ, ਕਸਬਿਆਂ ਤੋਂ ਆਉਂਦੇ ਹਾਂ, ਬਟ ਫਿਰ ਵੀ ਅਸੀਂ ਕੀ ਹਾਂ, ਭਾਰਤ ਦੇਸ਼ ਦੇ ਨਾਗਰਿਕ ਹਾਂ ਅਤੇ ਇਸ ਮੈਸੇਜ ਨੂੰ ਪੂਰਾ ਕਰਨ ਦੇ ਲਈ ਇਹਨਾਂ ਪਦ ਯਾਤਰਾਵਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਤਾਂ ਮੇਰੀ ਹਰ ਇੱਕ ਸਾਡੇ ਹੁਸ਼ਿਆਰਪੁਰ ਜ਼ਿਲ੍ਹਾ ਨਿਵਾਸੀਆਂ ਅੱਗੇ ਬੇਨਤੀ ਹੈ ਕਿ ਇਸ ਪਦ ਯਾਤਰਾ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਅਤੇ ਇਸ ਪ੍ਰੋਗਰਾਮ ਨੂੰ ਕਾਮਯਾਬ ਬਣਾਉਣ। ਧੰਨਵਾਦ ਜੀ।
ਅੱਜ ਸਾਡੇ ਡਿਸਟ੍ਰਿਕਟ ਯੂਥ ਆਫੀਸਰ ਮੈਡਮ ਹੋਣਾਂ ਵੱਲੋਂ ਇੱਕ ਪ੍ਰੈਸ ਵਾਰਤਾ ਦਾ ਆਯੋਜਨ ਕੀਤਾ ਗਿਆ ਸੀਗਾ। ਤੁਸੀਂ ਸੁਣਿਆ ਹੀ ਹੈ ਹੁਣ ਕਿਸ ਤਰੀਕੇ ਦੇ ਨਾਲ ਸਾਡੇ ਭਾਰਤ ਸਰਕਾਰ ਵੱਲੋਂ ਯੂਨਿਟੀ ਮਾਰਚ ਸਾਡੇ ਦੇਸ਼ ਦੇ ਪੂਰਵ ਗ੍ਰਹਿ ਮੰਤਰੀ ਸਰਦਾਰ ਵੱਲਭ ਭਾਈ ਪਟੇਲ ਜੀ ਦੀ 150ਵੀਂ ਜਯੰਤੀ ਦੇ ਪਾਵਨ ਮੌਕੇ ਦੇ ਉੱਤੇ ਦੇਸ਼ ਭਰ ਦੇ ਵਿੱਚ ਨਿਕਾਲੀ ਜਾ ਰਹੀ ਹੈ। ਔਰ ਕਿਉਂਕਿ ਭਾਰਤ ਸਰਕਾਰ ਦਾ ਇੱਕ ਉਦੇਸ਼ ਹੈ ਕਿ ਸਾਡੀ ਅੱਜ ਦੀ ਪੀੜ੍ਹੀ ਔਰ ਆਉਣ ਵਾਲੀ ਪੀੜ੍ਹੀ, ਯੁਵਾ ਪੀੜ੍ਹੀ ਆਪਣੇ ਉਹਨਾਂ ਮਹਾਨ ਪੁਰਸ਼ਾਂ ਨੂੰ, ਮਹਾਪੁਰਸ਼ਾਂ ਨੂੰ ਯਾਦ ਰੱਖੇ, ਉਹਨਾਂ ਮਹਾਪੁਰਸ਼ਾਂ ਦੀ ਜੀਵਨੀ ਨੂੰ ਸਮਝਣ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਸਾਰੀਆਂ ਰਿਆਸਤਾਂ ਨੂੰ ਇਕੱਠੇ ਕਰਕੇ ਇੱਕ ਭਾਰਤ, ਆਤਮ ਨਿਰਭਰ ਭਾਰਤ ਜੋ ਬਣਾਉਣ ਦੇ ਲਈ ਜਦੋਜਹਿਦ ਕੀਤੀ ਸੀ। ਔਰ ਉਸ ਦੇ ਵਿੱਚ ਜੇ ਸਭ ਨਾਲੋਂ ਪਹਿਲੇ ਨਾਮ ਆਉਂਦਾ, ਲੋਹ ਪੁਰਸ਼ ਵੱਲਭ ਭਾਈ ਪਟੇਲ ਜੀ ਦਾ ਆਉਂਦਾ ਹੈ, ਤਾਂ ਉਹ ਸਾਡੇ ਮਾਰਗਦਰਸ਼ਕ ਨੇ, ਨੌਜਵਾਨਾਂ ਦੇ ਪ੍ਰੇਰਨਾ ਸਰੋਤ ਨੇ। ਸੋ ਭਾਰਤ ਸਰਕਾਰ ਦਾ ਇੱਕ ਬਹੁਤ ਵੱਡਾ ਉਪਰਾਲਾ, ਅੱਜ ਦੀ ਨੌਜਵਾਨ ਪੀੜ੍ਹੀ ਨੂੰ ਆਪਣੇ ਮਹਾਪੁਰਸ਼ਾਂ ਦੇ ਨਾਲ ਜੋੜਨ ਦਾ ਜੋ ਕੰਮ ਕਰ ਰਹੇ ਨੇ, ਭਾਰਤ ਸਰਕਾਰ ਵਧਾਈ ਦੀ ਪਾਤਰ ਹੈ। ਔਰ ਇਹ ਸਾਰਾ ਆਯੋਜਨ ਸਰਕਾਰੀ ਤੌਰ ਦੇ ਉੱਤੇ ਕੀਤਾ ਜਾ ਰਿਹਾ ਹੈ ਔਰ ਪੂਰੇ ਦੇਸ਼ ਭਰ ਦੇ ਵਿੱਚ, ਜਿਸ ਤਰ੍ਹਾਂ ਕਿ ਮੈਡਮ ਨੇ ਦੱਸਿਆ, ਪਦ ਯਾਤਰਾਵਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ ਔਰ ਹੁਸ਼ਿਆਰਪੁਰ ਵੀ ਮਾਨਯੋਗ ਡਿਪਟੀ ਕਮਿਸ਼ਨਰ ਮੈਡਮ ਦੇ ਨਾਲ ਔਰ ਸਾਡੇ ਯੂਥ ਆਫੀਸਰ ਮੈਡਮ ਦੇ ਇਸ ਨਿਗਰਾਨੀ ਹੇਠ ਇਸ ਪਦ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ ਹੈ। ਮੇਰੇ ਨਾਲ ਮੁਕੇਰੀਆਂ ਤੋਂ ਜ਼ਿਲ੍ਹਾ ਪ੍ਰਧਾਨ ਨੇ ਸ਼੍ਰੀ ਅਜੇ ਕੌਸ਼ਲ ਸੇਠੂ ਸਾਹਿਬ, ਪੁਰੀ ਸਾਹਿਬ, ਉਹਨਾਂ ਦੀ ਸਾਰੀ ਸਮੁੱਚੀ ਟੀਮ ਇਸ ਕੰਮ ਦੇ ਵਿੱਚ ਲੱਗੀ ਹੈ। ਸੋ ਅਸੀਂ ਵੀ ਪਾਰਟੀ ਦੇ ਵੱਲੋਂ ਵੀ ਇਸ ਯਾਤਰਾ ਦੇ ਵਿੱਚ, ਇਸ ਮੁਹਿੰਮ ਦੇ ਵਿੱਚ ਇਹਨਾਂ ਨੂੰ ਸਹਿਯੋਗ ਕਰਨ ਦੇ ਲਈ ਨਾਲ ਹੋਵਾਂਗੇ। ਸੋ ਸਾਰੇ ਹੀ ਹੁਸ਼ਿਆਰਪੁਰ ਵਾਸੀਆਂ ਨੂੰ ਬੇਨਤੀ ਹੈ ਕਿ ਜੋ ਵੀ ਸਮਾਂ ਔਰ ਸਥਾਨ ਇਹਨਾਂ ਦੇ ਡਿਪਾਰਟਮੈਂਟ ਵੱਲੋਂ ਇਸ ਯਾਤਰਾ ਨੂੰ ਸਫਲ ਬਣਾਉਣ ਦੇ ਲਈ ਤੁਹਾਨੂੰ ਦੱਸਿਆ ਜਾਏਗਾ। ਸੋ ਅਸੀਂ ਸਾਰੇ ਇੱਥੇ ਦੇ ਵਸਨੀਕ, ਹੁਸ਼ਿਆਰਪੁਰ ਦੇ ਰਹਿਣ ਵਾਲੇ ਬੱਚੇ, ਬਜ਼ੁਰਗ, ਮਾਤਾਵਾਂ, ਭੈਣਾਂ ਵੱਡੀ ਸੰਖਿਆ ਦੇ ਵਿੱਚ ਇਸ ਯਾਤਰਾ ਨੂੰ ਸਫਲ ਬਣਾਈਏ ਔਰ ਆਪਣੇ ਜੋ ਸਾਡੇ ਮਹਾਨ ਆਦਰਸ਼ ਨੇ ਲੋਹ ਪੁਰਸ਼ ਵੱਲਭ ਭਾਈ ਪਟੇਲ ਜੀ, ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਵੇਗੀ ਕਿ ਅਸੀਂ ਉਹਨਾਂ ਦੇ ਇਸ ਕੰਮਾਂ ਨੂੰ ਜਾਣੀਏ, ਨਜ਼ਦੀਕ ਤੋਂ ਜਾਣੀਏ, ਆਪਣੇ ਬੱਚਿਆਂ ਨੂੰ ਦੱਸੀਏ ਕਿ ਕਿਸ ਤਰੀਕੇ ਦੇ ਨਾਲ ਭਾਰਤ ਨੂੰ ਇੱਕ ਅਖੰਡ ਭਾਰਤ ਉਹਨਾਂ ਨੇ ਬਣਾਉਣ ਦੇ ਲਈ ਕੰਮ ਕੀਤਾ। ਸੋ ਸਾਡੀ ਮਹਾਨ ਵਿਰਾਸਤ ਨੂੰ ਇਹ ਪਦ ਯਾਤਰਾ ਸਮਰਪਿਤ ਹੈ। ਸੋ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫੇਰ ਤੋਂ ਇਸ ਪਦ ਯਾਤਰਾ 'ਚ ਸ਼ਾਮਿਲ ਹੋਣ ਦੇ ਲਈ ਅਸੀਂ ਬੇਨਤੀ ਕਰਦੇ ਹਾਂ। ਬਹੁਤ ਬਹੁਤ ਧੰਨਵਾਦ।
ਸਰਦਾਰ ਵੱਲਭ ਭਾਈ ਪਟੇਲ ਜੀ ਦੀ 150 ਜਯੰਤੀ ਤੇ ਭਾਰਤ ਸਰਕਾਰ ਵੱਲੋਂ ਜਿਹੜੇ ਪ੍ਰੋਗਰਾਮ ਪੂਰੇ ਹਿੰਦੁਸਤਾਨ 'ਚ ਉਲੀਕੇ ਗਏ ਹੈ, ਉਸੇ ਕੜੀ 'ਚ ਅੱਜ ਸਾਡੇ ਯੂਥ ਦੇ ਮੈਡਮ ਦੀ ਰਹਿਨੁਮਾਈ 'ਚ ਇੱਥੇ ਹੁਸ਼ਿਆਰਪੁਰ 'ਚ ਇਹ ਯਾਤਰਾ ਕੱਢੀ ਜਾਣੀ ਹੈ, ਜਿਹਦੀ ਟੈਂਟੇਟਿਵ ਡੇਟ ਇੱਕ ਦੋ ਦਿਨ 'ਚ ਤੁਹਾਨੂੰ ਦੱਸਤੀ ਜਾਏਗੀ। ਪਰ ਮੈਂ ਜਿੱਥੇ ਸਾਡਾ ਇਸ ਰੈਵਨਿਊ ਡਿਸਟ੍ਰਿਕਟ ਭਾਜਪਾ ਵੱਲੋਂ ਦੋ ਡਿਸਟ੍ਰਿਕਟ ਪੈਂਦੇ ਨੇ, ਮੈਂ ਹੁਸ਼ਿਆਰਪੁਰ ਦਿਹਾਤੀ ਜ਼ਿਲ੍ਹੇ ਦੇ ਪ੍ਰਧਾਨ ਹੋਣ ਦੇ ਨਾਤੇ ਇਸ ਗੱਲ ਲਈ ਮੋਦੀ ਜੀ ਦਾ ਔਰ ਇਸ ਭਾਰਤ ਸਰਕਾਰ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਲੋਹ ਪੁਰਸ਼ ਦੀ ਜਿਹੜੀ ਇਹ StatueOfUnity, ਜਿਹੜਾ ਦੁਨੀਆ 'ਚ ਸਾਰਿਆਂ ਨਾਲੋਂ ਵੱਡਾ ਬਣਾਇਆ ਹੈ, ਉਹਦੇ 'ਚ ਸਾਰੇ ਕਿਸਾਨ ਭਰਾਵਾਂ ਦਾ 5000 ਟਨ ਲੋਹਾ ਹਰ ਗਾਂਵ ਤੋਂ ਲੈ ਕੇ ਉਹਦਾ ਨਿਰਮਾਣ ਕੀਤਾ ਹੈ, ਜਿਹਦੇ ਲਈ ਮੈਂ ਉਹਨਾਂ ਨੂੰ ਵਧਾਈ ਦਿੰਦਾ ਔਰ ਇਸ ਯਾਤਰਾ ਨੂੰ ਸਫਲ ਬਣਾਉਣ ਵਾਸਤੇ ਮੈਂ ਭਾਰਤੀ ਜਨਤਾ ਪਾਰਟੀ ਹੁਸ਼ਿਆਰਪੁਰ ਦਿਹਾਤੀ ਵੱਲੋਂ ਵੀ ਪੂਰਾ ਸਹਿਯੋਗ ਕਰਨ ਦਾ ਉਪਰਾਲਾ ਕਰਾਂਗਾ ਔਰ ਤੁਹਾਡਾ ਸਾਰਿਆਂ ਦਾ, ਪ੍ਰੈਸ ਵਾਲਿਆਂ ਦਾ ਇੱਥੇ ਆਉਣ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।